ਅੱਛਾ, ਇੱਕ ਭਾਈ ਗੱਲ ਇਹ ਹੈ ਬਈ ਇੱਕ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ। ਕੋਈ ਤਾਂ ਥੱਬੇ 'ਚ ਹੈ, ਕੋਈ ਮੁੱਠੀ 'ਚ ਹੈ। ਹੁਣ ਉਹਨਾਂ ਦਾ ਮੇਲ ਕਿਵੇਂ ਮਿਲੇ? ਜਿਹੜੀ ਆਪਾਂ ਇੱਕ ਦੂਜੇ ਦੀ ਰੀਸ ਕਰਦੇ ਆ ਨਾ, ਫਿਰ ਆਪਾਂ ਮਾਰੇ ਜਾਂਦੇ ਆ। ਰੀਸ ਨਹੀਂ ਕਰਨੀ ਚਾਹੀਦੀ। ਐਵੇਂ ਜਿਵੇਂ ਕੋਈ ਕਿਸੇ ਜ਼ਿਮੀਂਦਾਰ ਦੇ ਪਿੰਡ ਦੇ ਵਿੱਚ ਕਿਸੇ ਨੇ ਕੋਠੀ ਵਿੱਢ ਲਈ, ਉਹ ਲਵੇ ਤੀ ਕੋਈ ਮੇਰੇ ਵਰਗਾ ਗਰੀਬ ਆਦਮੀ, ਉਹਨੇ ਕੋਠੀ ਜਦੋਂ ਪਾ ਲਈ ਤਾਂ ਉਹਦੇ ਘਰ ਵਾਲੀ ਕਿਹਾ ਕਰੇ, ਲੈ ਇਹ ਵੀ ਆਪਣੇ ਪਰਿਵਾਰ ਚੋਂ ਨੇ, ਸਕੇ ਨੇ, ਇਹਨੇ ਕੋਠੀ ਪਾ ਲਈ ਨਾ, ਤੂੰ ਇਸੇ ਜਿਹੇ ਘਰ 'ਚ ਹੀ ਬੈਠਾ ਕੋਹੜੇ 'ਚ, ਆਪਾਂ ਵੀ ਕੋਠੀ ਪਾ। ਉਹ ਕਹਿੰਦਾ ਇਹਨਾਂ ਨੂੰ ਆਮਦਨ ਬਹੁਤ ਹੈ, ਆਪਾਂ ਨੂੰ ਉਨੀ ਆਮਦਨ ਨਹੀਂ ਹੈ, ਆਪਾਂ ਇਹਨਾਂ ਦੀ ਰੀਸ ਨਹੀਂ ਕਰਦੇ। ਕਹਿੰਦੀ ਕਿਉਂ ਨਹੀਂ ਕਰਦੇ, ਆਪਾਂ ਕੋਠੀ ਪਾ। ਉਹ ਬੰਦਾ ਤੀ ਬੜਾ ਭਲਾ ਮਾਨਸ, ਉਹਨੂੰ ਬੜੀ ਚੀਜ਼ ਮੰਗੀ ਮਿਲਦੀ ਤੀ, ਬੰਦਾ ਬੜਾ ਸਿਆਣਾ ਤੀ ਉਹ। ਉਹ ਕਹਿੰਦੀ ਕੋਠੀ ਪਾ, ਉਹ ਕਹਿੰਦਾ ਆਪਣੇ ਤੇ ਗੁੰਜਾਇਸ਼ ਨਹੀਂ। ਉਹ ਭਾਈ ਜਦੋਂ ਕਾਇਆ ਕਰੇ ਉਹਨੂੰ ਹਰ ਵਕਤ, ਤਾਂ ਉਹਨੇ ਸੋਚਿਆ ਵੀ ਚਲੋ ਫਿਰ ਜਵਾਕ ਵੀ ਕਹਿਣ ਲੱਗ ਗਏ ਵੀ ਆਪਾਂ ਕੋਠੀ ਪਾਓ। ਚੰਗਾ, ਕਹਿੰਦਾ ਭਾਈ ਕੋਠੀ ਪਾ ਲੈਂਦੇ ਆ। ਉਹ ਜਿਹੜਾ ਘਰ ਹੈਗਾ ਸੀ ਨਾ ਭਾਈ ਪਾਇਆ ਵਿਆ, ਉਹ ਉਧੇੜਤਾ, ਉਧੇੜ ਕੇ ਤਾਂ ਕੋਠੀ ਦੀ ਤਿਆਰੀ ਕਰਨ ਲੱਗ ਗਏ। ਪਿੰਡ ਚੋਂ ਫੜ ਲਿਆ ਕਰੇ ਪੈਸੇ, ਰਿਸ਼ਤੇਦਾਰਾਂ ਤੋਂ ਫੜ ਲਿਆ ਕਰੇ, ਤੇਰੇ ਮੇਰੇ ਭੈਣ ਭਾਈਆਂ ਤੋਂ ਫੜੀ ਗਿਆ, ਫੜੀ ਗਿਆ ਰੁਪਈਏ, ਕੋਠੀ ਵਿੱਢ ਲਈ, ਕੋਠੀ ਚਲਾਈ ਗਿਆ, ਬਣਾਈ ਗਿਆ। ਉਹ ਘਰ ਵਾਲੀ ਕਹਿੰਦੀ ਗੱਲ ਹੁਣ ਐਂ ਐ, ਇਹ ਕੋਠੀ ਜਿਹੜੀ ਆਪਣੀ ਆ, ਆਪਾਂ ਇਹਨਾਂ ਨੂੰ 4 ਫੁੱਟ ਉੱਚੀ ਪਾਉਣੀ ਆ, ਨੀਵੀਂ ਨਹੀਂ ਪਾਉਣੀ। ਉਹ ਕਹਿੰਦਾ ਜੇ ਆਪਾਂ ਨੀਵੀਂ ਰੱਖ ਲਈਏ ਤਾਂ ਕੀ ਹੁੰਦਾ ਹੈ? ਕਹਿੰਦੀ ਨਾ ਨਾ, ਆਪਣਾ ਨੱਕ ਨਹੀਂ ਰਹਿੰਦਾ, ਆਪਾਂ ਇਹਨਾਂ ਨੂੰ ਉੱਚੀ ਕਰਨੀ ਆ ਕੋਠੀ, ਇੱਕ ਸੱਤ ਭਾਵੇਂ ਇਹਦੇ ਨਾਲੋਂ ਵੱਧ ਪਾ ਦੀਂ ਉੱਤੇ। ਚੰਗਾ, ਚੱਲੀ ਗਿਆ ਕੰਮ, ਰੁਪਈਏ ਲੋਕਾਂ ਤੋਂ ਫੜੀ ਗਿਆ, ਰਿਸ਼ਤੇਦਾਰਾਂ ਤੋਂ ਫੜੀ ਗਿਆ, ਕੋਠੀ ਪਾਈ ਗਿਆ। ਭਾਈ ਉਹਨਾਂ ਨਾਲੋਂ ਇੱਕ ਸੱਤ ਉੱਚੀ ਕੋਠੀ ਦੀ ਪਾ ਤੀ। ਜਦੋਂ ਭਾਈ ਸੱਤ ਪਾ ਤੀ, ਕੋਠੀ 'ਚ ਰਹਿਣ ਲੱਗ ਗਿਆ। ਹੁਣ ਸਾਲ ਕੁ ਭਰ ਤਾਂ ਭਾਈ ਜਿਹੜੇ ਪਿੰਡ 'ਚੋਂ ਰੁਪਈਏ ਮੰਗੇ ਤੇ ਕਿਸੇ ਨੇ ਬੁਲਾਇਆ ਨਾ। ਉਹ ਸਾਲ ਕੁ ਤੋਂ ਬਾਅਦ ਤਾਂ ਫਿਰ ਹੁਣ ਅਗਲੇ ਨੇ ਭਾਈ ਕਹਿਣਾ ਹੀ ਹੈ, ਉਹ ਫਲਾਨਿਆ ਕੁਛ ਮਾੜਾ ਮੋਟਾ ਉਹ ਹਿਸਾਬ ਕਿਤਾਬ ਜਿਹਾ ਫਿਰ ਕਰ ਲੈਂਦਾ ਪੈਸਿਆਂ ਦਾ। ਹਾਂ ਕਰੂੰ। ਉਹ ਸਾਲ ਮਗਰੋਂ ਭਾਈ ਕਿਸੇ ਦਾ ਵਿਆਜ ਵੱਟੂ, ਕਿਸੇ ਦਾ ਕਿਵੇਂ, ਕੁਛ ਨਾ ਕੁਛ ਕਰਿਆ। ਸਾਲ ਲੰਘ ਗਿਆ। ਉਹ ਜਦੋਂ ਸਾਲ ਲੰਘ ਗਿਆ ਭਾਈ, ਫੇਰ ਰਿਸ਼ਤੇਦਾਰ ਵੀ ਫੋਨ ਕਰਨ ਲੱਗ ਗਏ, ਉਹ ਐਤਕੀਂ ਭਾਈ ਮੋੜੇਗਾ ਤੂੰ ਪੈਸੇ? ਹੁਣ ਪੈਸੇ ਇੰਨੇ ਕਿੱਥੋਂ ਮੁੜ ਆਉਣ, ਐਡੀ ਆਮਦਨ ਤਾਂ ਹੈ ਨਹੀਂ ਤੀ। ਉੱਥੋਂ ਤਾਂ ਪਿੰਡ ਵਾਲੇ ਮਸਾਂ ਲੋਟ ਆਉਣ, ਉਧਰ ਰਿਸ਼ਤੇਦਾਰ ਭਾਈ ਉਹਨੂੰ ਫੋਨ ਕਰਨ ਲੱਗ ਗਏ।
ਬੜੀ ਚਿੰਤਾ ਹੋ ਗਈ। ਜਦੋਂ ਚਿੰਤਾ ਹੋ ਗਈ ਭਾਈ ਉਹਨੂੰ ਇਸ ਗੱਲ ਦੀ, ਤਾਂ ਉਹਨੂੰ ਤਾਂ ਨੀਂਦ ਆਉਣੀ ਹਟ ਗਈ। ਰਾਤ ਨੂੰ ਪਿਆ ਪਾਸੇ ਮਾਰੀ ਜਾਇਆ ਕਰੇ ਵੀ ਮੈਂ ਉਹਦੇ ਵੀ ਦੇਣੇ ਨੇ, ਉਹਦੇ ਵੀ ਦੇਣੇ ਨੇ, ਹੁਣ ਕਿੱਥੋਂ ਦੇਵਾਂਗੇ, ਰਿਸ਼ਤੇਦਾਰਾਂ ਨੂੰ ਵੀ ਦੇਣੇ ਨੇ। ਰਾਤ ਨੂੰ ਨੀਂਦ ਨਾ ਆਇਆ ਕਰੇ, ਪਾਸੇ ਮਾਰੇ ਹੀ ਜਾਇਆ ਕਰੇ। ਘਰ ਵਾਲੀ ਕਹਿੰਦੀ, ਆ ਜਦੋਂ ਦੀ ਆਪਾਂ ਕੋਠੀ ਪਾਈ ਆ, ਤੂੰ ਪਾਸੇ ਬੜੇ ਮਾਰਦਾ ਹੈਂ। ਕਹਿੰਦਾ, ਕੋਈ ਗੱਲ ਨਹੀਂ, ਫਿਰ ਹੁਣ ਇੱਕ ਕੁਛ ਹੀ ਹੋਊਗਾ, ਚਾਹੇ ਤਾਂ ਨੱਕ ਹੀ ਰਹੂਗਾ, ਚਾਹੇ ਫਿਰ ਕਹਿੰਦਾ ਹੁਣ ਨੀਂਦ ਹੀ ਆਊ। ਕਹਿੰਦੀ, ਕਿਉਂ? ਕਹਿੰਦਾ, ਤੈਂ ਇਹ ਕੰਮ ਕਰਵਾਇਆ, ਕਹਿੰਦਾ ਮੈਨੂੰ ਚਿੰਤਾ ਹੋਈ ਵੀ ਐ, ਆ ਤੇਰੇ ਭਾਈਆਂ ਦੇ ਵੀ ਦੇਣੇ ਨੇ, ਤੇਰੇ ਭੈਣ ਭਣੋਈਏ ਦੇ ਵੀ ਪੈਸੇ ਦੇਣੇ ਨੇ, ਫਲਾਨੇ ਦੇ ਵੀ ਦੇਣੇ ਨੇ, ਆ ਮੂਹਰੇ ਟਾਈਮ ਆ ਗਿਆ, ਕਿੱਥੋਂ ਦੇਵਾਂਗੇ? ਓ ਭਰਾਵੋ, ਤਾਂ ਕਹਿਣਾ ਮੈਂ ਬਈ ਕਿਸੇ ਦਾ ਪੱਕਾ ਦੇਖ ਕੇ ਕੱਚਾ ਨਾ ਢਾਈਏ, ਛੱਪਰੀ 'ਚ ਦਿਨ ਕੱਟ ਲਈਏ, ਉਹ ਵਧੀਆ ਨੇ, ਨੀਂਦ ਤਾਂ ਆਊ, ਰੋਟੀ ਤਾਂ ਰੱਜ ਕੇ ਖਾ ਲਓਗੇ। ਓਏ ਉਹ ਭਾਈ ਚਿੰਤਾ ਦੇ ਵਿੱਚ ਸੁੱਕ ਚੱਲਿਆ, ਰੋਟੀ ਵੀ ਛੱਡ ਚੱਲਿਆ। ਉਹਨੂੰ ਦੂਸਰੇ ਪਾਸੇ ਕੋਈ ਉਹਦਾ ਜਾਣ ਪਛਾਣ ਵਾਲਾ ਮਿੱਤਰ ਸੀ, ਉਹਨੂੰ ਕਿਤੇ ਚਿਰ ਮਗਰੋਂ ਮਿਲਿਆ। ਉਹ ਕਹਿੰਦਾ, ਓ ਫਲਾਨਿਆ, ਓ ਯਾਰ ਤੈਨੂੰ ਕੀ ਹੋ ਗਿਆ, ਤੂੰ ਤਾਂ ਜਮੀ ਬੀਤ ਗਿਆ। ਉਹ ਕਹਿੰਦਾ, ਯਾਰ ਤੂੰ ਆ ਮੇਰਾ ਮਿੱਤਰ, ਮੈਂ ਤੈਨੂੰ ਗੱਲ ਕੀ ਦੱਸਾਂ। ਕਹਿੰਦਾ, ਮੈਂ ਕਹਿੰਦਾ ਕੋਠੀ ਵਿੱਢ ਲਈ, ਘਰ ਵਾਲੀ ਮੈਨੂੰ ਕਾਈ ਗਈ। ਕਹਿੰਦਾ, ਮੈਂ ਹੁਣ ਦੇਣਾ ਲੈਣਾ ਬਹੁਤ ਦੇਣਾ, ਮੈਨੂੰ ਨਾ ਨੀਂਦ ਆਉਂਦੀ ਆ, ਨਾ ਮੈਨੂੰ ਭੁੱਖ ਲੱਗਦੀ ਆ। ਕਹਿੰਦਾ, ਭਾਈ ਸਰੀਰ ਦਾ ਤਾਂ ਬੁਰਾ ਹਾਲ ਹੀ ਹੋਣਾ ਹੈ। ਉਹ ਕਹਿੰਦਾ, ਯਾਰ ਇੰਨੇ ਰੁਪਈਏ ਤੈਂ ਦੇਣੇ ਨੇ, ਬੜਾ ਮਾੜਾ ਕੰਮ ਕਰਿਆ, ਤੈਂ ਕਾਹਨੂੰ ਵਿੱਢਣੀ ਤੀ? ਕਹਿੰਦਾ, ਇਹ ਨੱਕ ਵਾਲਿਆਂ ਨੇ ਨਹੀਂ ਖੜਨ ਦਿੱਤਾ ਮੈਨੂੰ। ਕਹਿੰਦੇ, ਸਾਡਾ ਨੱਕ ਹੀ ਨਹੀਂ ਰਹਿੰਦਾ। ਉਹ ਮੈਂ ਆਖਿਆ, ਤੁਹਾਡਾ ਨੱਕ ਨਹੀਂ ਰਹਿੰਦਾ, ਹੁਣ ਮੂੰਹ ਵੀ ਨਹੀਂ ਰਹਿਣਾ। ਕਹਿੰਦਾ, ਭਾਈ ਮੇਰੀ ਭਰਾਵਾ ਕੋਈ ਵਿਉਂਤ ਦੱਸ, ਕੋਈ ਹੱਲ ਹੋ ਸਕਦਾ ਹੈ? ਉਹ ਜਿਹੜਾ ਮਿੱਤਰ ਸੀ, ਉਹ ਕਹਿੰਦਾ ਵੀ ਹੱਲ ਤੇਰਾ ਹੋ ਸਕਦਾ ਹੈ, ਜੇ ਐਵੇਂ ਜਿਵੇਂ ਤੂੰ ਸਾਲ ਹੋਰ ਚੁੱਪ ਕਰ ਰਿਹਾ ਨਾ, ਕਹਿੰਦਾ ਵਿਆਜ 'ਚ ਹੀ ਜਾਊ ਸਾਰਾ ਕੁਛ। ਕਹਿੰਦਾ, ਦੱਸ ਫਿਰ ਮੈਂ ਕਰਾਂ ਕੀ? ਕਹਿੰਦਾ, ਜੇ ਵਿਕਦੀ ਐ ਇਹਨੂੰ ਕੋਠੀ ਨੂੰ ਵੇਚ ਦੇ, ਜੇ ਤੇਰੇ ਕੋਲ ਰੁਪਈਏ ਬਚ ਗਏ ਥੋੜੇ ਬਹੁਤੇ, ਕਹਿੰਦਾ ਕਿਤੇ 2 ਵਿਸਵੇ ਥਾਂ ਤਾਂ ਲੈ ਲਏਗਾ ਬੈਠਣ ਨੂੰ। ਇਹ ਵੇਚ ਦੇ ਜੇ ਵਿਕਦੀ ਐ, ਇਹ ਵਿਕਾਊ ਕਰ ਦੇ। ਕਹਿੰਦਾ ਵੀ ਠੀਕ ਐ, ਫਿਰ ਤਾਂ ਥਾਂ ਵੀ ਨਹੀਂ ਲਿਆ ਜਾਣਾ, ਕਹਿੰਦਾ ਤੇਥੋਂ, ਇਹ ਤਾਂ ਵਿਆਜ 'ਚ ਹੀ ਜਾਊ, ਹੁਣ ਵੇਚ ਦੇ। ਉਹਨੇ ਤਾਂ ਭਾਈ ਕੋਠੀ ਵਿਕਾਊ ਕਰਤੀ। ਕੋਠੀ ਵਿਕ ਗਈ ਭਾਈ ਉਹਦੀ, ਉਹਦੇ ਕੋਲੇ ਕੁਛ ਰੁਪਈਏ ਬਚ ਗਏ। ਉਹ ਰੁਪਈਏ ਜਿਹੜੇ ਬਚੇ ਤਾਂ ਉਹਨੇ ਕਿਤੇ ਪਿੰਡ ਦੇ ਵਿੱਚ ਮੈਦਾਨ ਜਗ੍ਹਾ 1.5 ਵਿਸਵਾ ਥਾਂ ਜਾ ਕੇ ਲੈ ਲਿਆ। ਉਹ 1.5 ਵਿਸਵਾ ਜਦੋਂ ਲੈ ਲਿਆ ਤਾਂ ਉਹਦੇ ਵਿੱਚ ਉਹਨੇ ਪੂਲੇ ਵੱਢ ਕੇ ਛੱਪਰ ਪਾ ਲਿਆ।
ਛੱਪਰ ਪਾ ਕੇ ਤਾਂ ਉਹ ਛੱਪਰ 'ਚ ਰਹਿਣ ਲੱਗ ਗਿਆ। ਉਹ ਸੋਚਦਾ ਐ ਬਈ ਅੱਗੇ ਚੰਗੇ ਭਲੇ ਸੱਤ ਥੱਲੇ ਬੈਠੇ ਤੇ, ਆਪਦੇ ਕੋਹੜੇ 'ਚ ਬੈਠੇ ਤੇ, ਇਹ ਚੱਕ ਨੇ ਮਰਵਾ ਤੇ। ਉਹ ਛੱਪਰ 'ਚ ਰਹਿਣ ਲੱਗ ਗਿਆ। ਉਹ ਛੱਪਰ 'ਚ ਰਹਿਣ ਤਾਂ ਪਰ ਲੱਗ ਗਿਆ ਭਾਈ, ਉਹਨੂੰ ਭੁੱਖ ਵੀ ਲੱਗਣ ਲੱਗ ਗਈ। ਉਹਨੂੰ ਛੱਪਰ ਥੱਲੇ ਬੜੀ ਨੀਂਦ ਆਇਆ ਕਰੇ। ਕਿਉਂ? ਉਹਦੀ ਚਿੰਤਾ ਖਤਮ ਹੋ ਗਈ। ਵੀ ਮੈਂ ਤਾਂ ਗੱਲ ਕਰਦਾ ਵੀ ਭਰਾਵੋ, ਇਹੋ ਜਿਹਾ ਕੰਮ ਨਾ ਕਰਿਆ ਕਰੋ ਵੀ ਇੱਕ ਦੂਜੇ ਦੀ ਰੀਸ ਕਰਕੇ। ਜੇ ਕਿਸੇ ਕੋਲੇ ਬੱਕਰੀ ਹੈ ਨਾ, ਉਹ ਮੱਝ ਵਾਲੇ ਦੀ ਰੀਸ ਨਾ ਕਰੋ। ਉਹ ਮੱਝ ਵਾਲਾ ਤਾਂ ਭਾਈ ਮੱਝ ਵਾਲੇ ਦੀ ਮੱਝ ਵਾਲੇ ਦੀ ਪਾਵਰ ਹੈ। ਉਹ ਬੱਕਰੀ ਹਾਂ, ਉਹ ਬੱਕਰੀ ਵਾਲੇ ਦਾ ਬੱਕਰੀ ਦੀ ਗੁੰਜਾਇਸ਼ ਹੈ।
ਕੱਚਾ ਨਾ ਢਾਇਓ।
ਵੀ ਉੱਥੇ ਫਿਰ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਦੀ ਚਿੰਤਾ ਤੋਂ ਬਿਨਾਂ ਰਹੋ, ਪੱਕਾ ਦੇਖ ਕੇ ਕੱਚਾ ਨਾ ਢਾਹੋ ਭਰਾਵੋ, ਭਾਵੇਂ ਛੱਪਰੀ 'ਚ ਦਿਨ ਕੱਟ ਲਓ। ਉਹ ਭਰਾਵੋ, ਕਿਸੇ ਦੀ ਰੀਸ ਨਾ ਕਰੋ। ਹੁਣ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਆਪਦੀ। ਜਿਹੜਾ ਸੁਖਦੇਵ ਸਿੰਘ ਢੀਂਡਸਾ ਹੈ, ਉਹ ਮੇਰਾ ਮਿੱਤਰ ਸੀਗਾ, ਅਸੀਂ ਬਚਪਨ ਦੇ ਮਿੱਤਰ ਸੀ। ਸੁਖਦੇਵ ਸਿੰਘ ਢੀਂਡਸਾ ਉੱਭਾ ਵਾਲੀਆ, ਉਹ ਮੇਰਾ ਮਿੱਤਰ ਸੀ ਬਚਪਨ ਦਾ। ਅਸੀਂ ਇਕੱਠੇ ਖੇਡਦੇ, ਇਕੱਠੇ ਛਾਲਾਂ ਮਾਰਦੇ ਹੁੰਦੇ, ਇਕੱਠੇ ਹੀ ਅਸੀਂ ਰਾਤ ਨੂੰ ਪੈਣਾ ਖੜਨਾ। ਉਹ ਗੱਲ ਕੀ, ਮੇਰਾ ਪਿੰਡ ਤਾਂ ਹੈ ਨਹੀਂ ਉੱਭਾਲ, ਉੱਥੇ ਮੇਰੀ ਮਾਸੀ ਤੀ ਬਾਰ ਨੂੰ ਬਾਰ ਸਾਹਮਣਾ। ਅਸੀਂ ਫਿਰ ਜਦੋਂ ਉੱਥੇ ਜਾਣਾ, ਕਈ ਕਈ ਦਿਨ ਰਹਿਣਾ, 10-10 ਦਿਨ ਰਹਿਣਾ। ਉਹ ਫਿਰ ਜਦੋਂ ਤੀਆਂ ਲੱਗਦੀਆਂ ਸੀ, ਪਿੰਡਾਂ ਤੇ ਟਿੱਬਿਆਂ ਤੇ ਵਗ ਜਾਣਾ ਖੇਡਣ। ਉਹਨੂੰ ਫਿਰ ਹਾਕਾਂ ਮਾਰਨੀਆਂ ਵੀ ਆ ਚੱਲੀਏ ਖੇਡਣ, ਫਿਰ ਉਹਨੂੰ ਨਾਲ ਰਲਾ ਕੇ ਲੈ ਕੇ ਜਾਣਾ। ਸੁਖਦੇਵ ਸਿਉਂ, ਮੈਂ, ਮੇਰੀ ਮਾਸੀ ਦੇ ਮੁੰਡੇ ਤਿੰਨ ਚਾਰ ਹੁੰਦੇ, ਅਸੀਂ ਇੱਕੋ ਜਿਹੇ ਸੀਗੇ, ਬੜਾ ਖੇਡਦੇ, ਬੜਾ ਕੁਛ ਕਰਦੇ। ਜਦੋਂ ਬਾਹਰ ਘੁਲਦੇ ਤਾਂ ਮਿੱਟੀ ਪੈ ਜਾਂਦੀ ਸਿਰ 'ਚ, ਉਹਦੀ ਮਾਂ ਸਾਡੇ ਮਗਰ ਪੈ ਜਾ ਕਰੇ। ਜਦੋਂ ਹਾਕ ਮਾਰਿਆ ਕਰੀਏ, "ਜਾਓ ਬਈ ਜਾਓ ਬਾਹਮਣਾਂ ਦੇ ਜਵਾਕੋ, ਸਾਡੇ ਮੁੰਡੇ ਦੇ ਸਿਰ 'ਚ ਰੇਤਾ ਪਾ ਤਾ।" ਉਹ ਸਾਡੇ ਤਾਂ ਭਾਈ ਸਿਰ ਮੁੰਨੇ ਵੇ ਹੁੰਦੇ, ਉਹ ਸੁਖਦੇਵ ਸਿੰਘ ਦੇ ਰੱਖਿਆ ਹੁੰਦਾ ਇੱਕ ਜੂੜਾ, ਉਹਦੇ ਸਿਰ 'ਚ ਮਿੱਟੀ ਪੈ ਜਾ ਕਰੇ। ਉਹਦੀ ਮਾਂ ਬੜਾ ਹਾਲ ਹਾਲ ਕਰਿਆ ਕਰੇ। ਉਹ ਪਤਾ ਗੱਲ ਕੀ ਐ? ਉਹ ਭਰਾਵੋ, ਜਿਹਾ ਜਿਹਾ ਉਹਦਾ ਕਰਮ ਕਰਿਆ ਹੋਇਆ ਸੀ, ਅੱਜ ਸੁਖਦੇਵ ਸਿੰਘ ਖਾਲਸਾ ਜੀ ਤਾਂ ਫਿਰਦਾ ਜਹਾਜ਼ਾਂ 'ਚ। ਉਹ ਭਰਾਵੋ, ਮੈਂ ਫਿਰਦਾ ਆਹੀ ਆਪਦਾ ਰੇਹੜਾ ਲਈ, ਕਿਉਂ ਮੇਰਾ ਇਹੋ ਜਿਹਾ ਕਰਮ ਕਰਿਆ ਹੋਇਆ ਸੀ, ਉਹਦਾ ਉਹੋ ਜਿਹਾ ਕਰਮ ਕਰਿਆ ਹੋਇਆ ਸੀ। ਜੇ ਹੁਣ ਮੈਂ ਕਹਾਂ ਵੀ ਮੈਂ ਸੁਖਦੇਵ ਸਿੰਘ ਵਾਂਗੂ ਮੈਂ ਗੱਡੀ 'ਚ ਆ ਕੇ ਗੱਡੀ 'ਚ ਬੈਠਾ, ਉਹ ਫਿਰ ਭਰਾਵੋ ਜਿਹੜੇ ਆ ਚਾਰ ਸਿਆੜ ਨੇ, ਮੈਂ ਤਾਂ ਉਹ ਵੀ ਵੇਚ ਦੂੰਗਾ, ਗੱਡੀ 'ਚ ਬੈਠਿਆ ਜਾਊਗਾ ਫਿਰ। ਉਹ ਮਗਰਲਿਆਂ ਦਾ ਤਾਂ ਕੋਈ ਹੱਲ ਨਹੀਂ ਫਿਰ। ਵੀ ਮੈਂ ਤਾਂ ਗੱਲ ਕਰਦਾ ਵੀ ਆਪਦੀ ਜਿਹੀ ਜਿਹੀ ਕਿਸਮਤ ਆ, ਉਹੀ ਜਿਹੀ ਆਪਣੇ ਨਾਲ ਹੋਈ ਜਾਂਦੀ ਹੁੰਦੀ ਹੈ। ਪਰ ਵੱਡੇ ਦਾ ਵੱਡਪੁਣਾ ਦੇਖ ਕੇ ਆਪਦਾ ਛੋਟਾ ਵੀ ਆਪਦਾ ਪਣ ਨਾ ਗਮਾਓ, ਆਪਦਾ ਜਿਹੋ ਜਿਹਾ ਮਾਲਕ ਨੇ ਦਿੱਤਾ ਹੈ, ਉਹਨੂੰ ਸ਼ੁਕਰਾਨਾ ਕਰਕੇ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਸ ਨਾਲ ਮੈਂ ਬੇਨਤੀ ਇਹੀ ਜ਼ਰੂਰ ਕਰਦਾ ਹੁੰਨਾ ਵੀ ਜੇ ਭਰਾਵੋ ਮੇਰੀ ਕਿਸੇ ਨੂੰ ਗੱਲ ਚੰਗੀ ਲੱਗੇ ਨਾ, ਉਹ ਕਿਸੇ ਭੈਣ ਭਾਈ ਦੇ ਹੋਰ ਵੀ ਪੱਲੇ 'ਚ ਪਾਇਓ, ਕਿਉਂ ਕਿਸੇ ਨਾ ਕਿਸੇ ਨੂੰ ਕੋਈ ਮਾੜਾ ਮੋਟਾ ਇਹਦੇ ਵਿੱਚੋਂ ਕੋਈ ਨਾ ਕੋਈ ਫਾਇਦਾ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।